ਐਡੀ ਵੱਡੀ ਖੁਸ਼ੀ ਦਾ ਦਿਨ ਹੈ ਜੀ 22 ਜਨਵਰੀ ਨੂੰ, ਸਾਰਿਆਂ ਨੂੰ ਪਤਾ ਜੀ, ਹਰ ਥਾਂ ਲੱਗਣ ਦੇ, ਪੂਰੇ ਪੰਜਾਬ 'ਚ, ਪੂਰੇ ਵਿਸ਼ਵ 'ਚ ਲੱਗਣ ਦੇ ਜੀ।
ਔਰ ਉਦੋਂ 14 ਸਾਲ ਦੇ ਬਨਵਾਸ ਤੋਂ ਬਾਅਦ ਆਏ ਸੀ, ਅੱਜ 5000 ਦੇ ਸਾਲ ਦੇ ਬਨਵਾਸ ਤੋਂ ਬਾਅਦ ਅਯੋਧਿਆ ਚ ਆ ਰਹੇ ਆ।
ਰਾਮ ਜੀ ਨੂੰ ਵੀ ਠਾਕੁਰ ਜੀ ਲੱਲਾ ਜੀ ਕਹਿੰਦੇ, ਸਾਨੂੰ ਲੱਲਾ ਜੀ ਵਾਸਤੇ ਆਪਣਾ ਵਧੀਆ ਤੋਂ ਵਧੀਆ ਪੋਸ਼ਾਕ ਦਿੱਤੀ ਜਾਵੇ।
ਜਿੱਥੇ ਅਯੋਧਿਆ ਦੇ ਰਾਮ ਮੰਦਿਰ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਸਾਰੇ ਲੋਕ ਖੁਸ਼ੀ-ਖੁਸ਼ੀ ਉਸ ਮੰਦਿਰ ਨੂੰ ਦੇਖਣਾ ਚਾਹੁੰਦੇ ਨੇ ਤੇ ਉਸ ਮੰਦਿਰ ਦੇ ਲਈ ਬਹੁਤ ਹੀ ਖੁਸ਼ੀ ਮਨਾਈ ਜਾ ਰਹੀ ਹੈ ਲੋਕਾਂ ਦੇ ਵੱਲੋਂ। ਉੱਥੇ ਹੀ ਜੇਕਰ ਬਟਾਲਾ ਦੀ ਗੱਲ ਕਰੀਏ ਤਾਂ ਬਟਾਲਾ ਦੇ ਵਿੱਚ ਸਾਰੇ ਲੋਕਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਜਾ ਕੇ ਝੰਡੇ ਖਰੀਦੇ ਜਾ ਰਹੇ ਨੇ, ਰਾਮ ਜੀ ਦੀਆਂ ਮੂਰਤੀਆਂ ਖਰੀਦੀਆਂ ਜਾ ਰਹੀਆਂ ਨੇ ਤਾਂ ਕਿ ਉਹ ਆਪਣੇ ਘਰਾਂ ਦੇ ਵਿੱਚ ਸਜਾ ਕੇ ਉੱਥੇ ਮੱਥਾ ਟੇਕ ਸਕਣ। ਤੇ ਉੱਥੇ ਹੀ ਅਯੋਧਿਆ ਰਾਮ ਮੰਦਿਰ ਦੀ ਇੱਕ ਛੋਟੀ ਜਿਹੀ ਮੂਰਤੀ ਬਣਾ ਕੇ ਬਾਜ਼ਾਰਾਂ ਦੇ ਵਿੱਚ ਵੇਚੀ ਜਾ ਰਹੀ ਹੈ, ਜੋ ਕਿ ਕਾਫੀ ਆਕਰਸ਼ਕ ਦਾ ਕੇਂਦਰ ਬਣਦੀ ਹੋਈ ਨਜ਼ਰ ਆ ਰਹੀ ਹੈ। ਲੋਕ ਬਹੁਤ ਖੁਸ਼ੀ ਦੇ ਨਾਲ ਉਸ ਮੂਰਤੀ ਨੂੰ, ਉਸ ਮਾਡਲ ਨੂੰ ਖਰੀਦਦੇ ਹੋਏ ਨਜ਼ਰ ਆ ਰਹੇ ਨੇ।
ਬਹੁਤ ਭਾਜੀ ਡਿਮਾਂਡ ਹੀ ਬਹੁਤ ਹੈ ਭਾਜੀ, ਐਡੀ ਵੱਡੀ ਖੁਸ਼ੀ ਦਾ ਦਿਨ ਹੈ ਜੀ 22 ਜਨਵਰੀ ਨੂੰ, ਸਾਰਿਆਂ ਨੂੰ ਪਤਾ ਜੀ, ਹਰ ਥਾਂ ਲੱਗਣ ਦੇ, ਪੂਰੇ ਪੰਜਾਬ 'ਚ, ਪੂਰੇ ਵਿਸ਼ਵ 'ਚ ਲੱਗਣ ਦੇ ਜੀ।
ਤੁਸੀਂ ਕਿੰਨੇ ਕੁ ਵੰਡ ਚੁੱਕੇ ਹੋ?
ਅਸੀਂ ਭਾਜੀ ਘੱਟੋ ਘੱਟ ਤੇ 8-10 ਹਜ਼ਾਰ ਦੇ ਲੈ ਚੱਲੇ ਹਾਂ, ਫਿਰ ਝੰਡੇ ਲੈਣ ਹੀ ਆਏ ਹਾਂ।
ਸ਼ਹਿਰ ਚ ਵੰਡਦੇ ਪਏ ਹੋਣੇ?
ਡਿਮਾਂਡ ਹੀ ਬਹੁਤ ਹੈ ਜੀ, ਹਰ ਮਤਲਬ ਦੁਕਾਨ ਤੇ, ਹਰ ਸੰਸਥਾ ਜਿੱਥੇ ਵੀ ਮਤਲਬ ਮੰਦਿਰ ਦੇ ਕਲੋਨੀਆਂ 'ਚ ਹਰ ਥਾਂ ਲੱਗ ਰਹੇ ਝੰਡੇ ਜੀ।
8-10 ਝੰਡਾ ਵੰਡ ਚੁੱਕੇ ਹੋ?
ਹਾਂਜੀ, 8-10 ਹਜ਼ਾਰ ਜੀ।
ਉਹ ਫਿਰ ਮੁੱਲ ਵੰਡੇ ਜਾਂਦੇ ਕਿ ਫ੍ਰੀ?
ਨਹੀਂ ਨਹੀਂ ਭਾਜੀ, ਫ੍ਰੀ ਜੀ।
ਫ੍ਰੀ ਕੇ?
ਮਤਲਬ ਅਸੀਂ 10-12 ਜਣਿਆਂ ਦਾ ਸਾਡਾ ਗਰੁੱਪ ਵਾ, ਅਸੀਂ ਮਿਲ ਕੇ ਜੋ ਵੀ ਚਲੋ ਏਡੇ ਵੱਡੇ ਦਿਨ ਦੀ ਖੁਸ਼ੀ ਦੀ ਵਜ੍ਹਾ ਹੀ ਲਗਾ ਰਹੇ ਹਾਂ ਥਾਂ ਥਾਂ ਤੇ ਕਲੋਨੀਆਂ ਦੇ ਵਿੱਚ ਜਾ ਜਾ ਕੇ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ।
ਸਰ, ਕੀ ਲੈਣਾ ਹੈ ਤੁਸੀਂ?
ਮੈਂ ਅੱਜ ਝੰਡੇ ਲੈਣ ਆਇਆ ਇੱਥੇ ਆਪਣੀ ਗਲੀ ਲਈ।
ਕਿਸ ਕਰਕੇ?
ਕਿਉਂਕਿ ਇਹ ਦੀਵਾਲੀ ਤੋਂ ਵੀ ਵੱਡਾ ਤਿਉਹਾਰ ਹੈ। ਜਦੋਂ ਦੀਵਾਲੀ ਆਈ ਸੀ ਉਦੋਂ ਭਗਵਾਨ ਰਾਮ ਅਯੋਧਿਆ ਚ ਆਏ ਸੀ ਤੇ ਅੱਜ ਵੀ ਅਯੋਧਿਆ ਚ ਆਏ ਆ। ਔਰ ਉਦੋਂ 14 ਸਾਲ ਦੇ ਬਨਵਾਸ ਤੋਂ ਬਾਅਦ ਆਏ ਸੀ, ਅੱਜ 5000 ਦੇ ਸਾਲ ਦੇ ਬਨਵਾਸ ਤੋਂ ਬਾਅਦ ਅਯੋਧਿਆ ਚ ਆ ਰਹੇ ਆ। ਤੇ ਇਸ ਕਰਕੇ ਇਹਦੀ ਖੁਸ਼ੀ ਇਕੱਲੇ ਹਿੰਦੁਸਤਾਨ 'ਚ ਨਹੀਂ, ਮਤਲਬ ਦੇਸ਼ਾਂ ਵਿਦੇਸ਼ਾਂ 'ਚ ਨਹੀਂ, ਪੂਰੇ ਬ੍ਰਹਮਾਂਡ 'ਚ ਇਹਦੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਇਸ ਕਰਕੇ ਉਸ ਖੁਸ਼ੀ ਦਾ ਅਸੀਂ ਵੀ ਸਾਰੇ ਹਿੱਸੇਦਾਰ ਆ।
ਘਰ ਵਾਸਤੇ ਲੈਣਾ ਹੈ ਤੁਸੀਂ?
ਨਹੀਂ, ਅਸੀਂ ਪੂਰੇ ਮਹੱਲੇ ਲਈ ਲੈਣ ਆਏ ਆ ਜੀ। ਇਹ ਇਕੱਲਾ ਕਿਉਂਕਿ ਘਰ ਦਾ ਤਿਉਹਾਰ ਨਹੀਂ ਨਾ, ਪੂਰੇ ਮਹੱਲੇ ਦਾ ਤਿਉਹਾਰ ਹੈ। ਤੇ ਇਸ ਕਰਕੇ ਅਗਰ ਭਗਵਾਨ ਰਾਮ ਆ ਰਹੇ ਆ ਤੇ ਪੂਰਾ ਮਹੱਲਾ ਸਜਣਾ ਚਾਹੀਦਾ ਹੈ। ਤੇ ਇਸ ਕਰਕੇ ਮਹੱਲਾ ਪੂਰਾ ਸਜਾ ਰਹੇ ਆ।
ਕਿੱਦਾਂ ਵੇਖਦੇ ਹੋ ਵੀ ਹਰ ਹਰ ਧਰਮ ਦੇ ਵਿੱਚ ਖੁਸ਼ੀ ਹੈ ਤੇ ਮਨਾਈ ਜਾ ਰਹੀ ਹੈ?
ਕਿਉਂਕਿ ਭਗਵਾਨ ਰਾਮ ਇੱਕ ਧਰਮ ਦੇ ਨਹੀਂ ਹੈ ਨਾ, ਭਗਵਾਨ ਰਾਮ ਪੂਰੇ ਬ੍ਰਹਮਾਂਡ ਦੇ ਨੇ। ਸੋ ਇਸ ਕਰਕੇ ਮੈਂ ਤੇ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਲੋਕ ਜਿੰਦੇ ਨੇ, ਉਹ ਮੰਨਦੇ ਨੇ ਭਗਵਾਨ ਰਾਮ ਨੂੰ, ਉਹ ਜਿੰਦੇ ਜੀ ਜਾਣਗੇ, ਤੇ ਜਿਹੜੇ ਲੋਕ ਭਗਵਾਨ ਰਾਮ ਨੂੰ ਨਹੀਂ ਮੰਨਦੇ, ਉਹ ਮਰਨ ਤੋਂ ਬਾਅਦ ਜਾਣਗੇ। ਮਤਲਬ ਜਾਣਾ ਸਭ ਨੇ ਭਗਵਾਨ ਰਾਮ ਕੋਲ ਹੀ ਹੈ। ਤੇ ਇਸ ਕਰਕੇ ਭਗਵਾਨ ਰਾਮ ਦੀ ਖੁਸ਼ੀ ਆਪਾਂ ਸਾਰੇ ਮਿਲ ਕੇ ਮਨਾ ਰਹੇ ਹਾਂ।
ਕਿੱਦਾਂ ਦੇ ਝੰਡੇ ਅੱਜ ਫਿਰ ਪਸੰਦ ਕੀਤੇ ਤੁਸੀਂ ਇਹਦੇ?
ਮੈਂ ਕਿਹਾ ਜੀ ਬਸ ਸਾਨੂੰ ਜਿੱਥੇ ਭਗਵਾਨ ਰਾਮ ਦੀ ਫੋਟੋ ਲੱਗੀ ਹੋਵੇ, ਹਨੂਮਾਨ ਜੀ ਦੀ ਫੋਟੋ ਲੱਗੀ ਹੋਵੇ, ਉਹ ਆਪਾਂ ਝੰਡੇ ਅੱਜ ਪਸੰਦ ਕਰਕੇ ਜਾਵਾਂਗੇ ਜੀ। ਧੰਨਵਾਦ ਜੀ।
ਕੀ ਨਾਮ ਹੈ?
ਰਿੰਕੂ ਨਿਊ ਦਰਸੀ, ਕਿਲਾ ਮੰਡੀ ਬਟਾਲਾ।
ਕਾਹਦੀ ਦੁਕਾਨ ਹੈ ਤੁਹਾਡੀ?
ਸਾਡੀ ਸਾਰੇ ਹੀ ਧਾਰਮਿਕ ਸਮਾਨ ਸਾਡੇ ਕੋਲ ਮਿਲਦਾ, ਲੋਕੀ ਦੂਰੋਂ ਦੂਰੋਂ ਆਉਂਦੇ ਨੇ ਸਾਡੇ ਕੋਲ, ਠੀਕ ਹੈ ਜੀ, ਆਪਣਾ ਠਾਕੁਰ ਜੀ ਦਾ ਸਮਾਨ ਲੈਣ, ਠਾਕੁਰ ਜੀ ਦਾ, ਠੀਕ ਹੈ। ਰਾਮ ਜੀ ਨੂੰ ਵੀ ਠਾਕੁਰ ਜੀ, ਲੱਲਾ ਜੀ ਕਹਿੰਦੇ ਸਾਨੂੰ, ਲੱਲਾ ਜੀ ਵਾਸਤੇ ਆਪਣਾ ਵਧੀਆ ਤੋਂ ਵਧੀਆ ਪੋਸ਼ਾਕ ਦਿੱਤੀ ਜਾਵੇ।
ਹੁਣ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਇਆ, ਉਹਦੇ ਨਾਲ ਤੁਹਾਡੀ ਦੁਕਾਨਦਾਰੀ ਦਾ ਕੀ ਫਰਕ ਪਿਆ?
ਹਾਂਜੀ, ਬਿਲਕੁਲ ਜੀ। ਬਹੁਤ ਹੀ ਵਧੀਆ ਅਸਰ ਆਇਆ ਜੀ, ਬਹੁਤ ਹੀ ਵਧੀਆ। ਜਿਹਨੂੰ ਨਹੀਂ ਪਤਾ ਉਹ ਵੀ ਸਾਡੇ ਕੋਲ ਆਇਆ ਵਾ, ਹਰ ਇੱਕ ਨੂੰ ਪਤਾ ਲੱਗਿਆ, ਕੋਨੇ ਕੋਨੇ ਪਤਾ ਲੱਗਿਆ ਕਿ ਹਾਂਜੀ ਉੱਥੇ ਜਾ ਕੇ ਬਹੁਤ ਹੀ ਘੱਟ ਰੇਟ ਦੇ ਵਿੱਚ ਸਾਨੂੰ ਸਮਾਨ ਮਿਲ ਰਿਹਾ ਵਾ, ਤੇ ਕਿਉਂ ਨਾ ਆਪਾਂ ਵੱਧ ਤੋਂ ਵੱਧ ਕਰੀਏ। ਜਿਹਦਾ ਬਜਟ 100 ਸੀ ਨਾ, ਉਹਨੇ 200 ਦਾ ਕੰਮ ਕੀਤਾ, ਕਿਉਂਕਿ ਉਹਦਾ ਕੰਮ ਬਹੁਤ ਵਧੀਆ ਹੈ।
ਕਿੱਦਾਂ ਦੀ ਮੰਗ ਹੈ ਲੋਕਾਂ ਦੀ, ਕੀ ਕੀ ਮੰਗਦੇ ਆਣਗੇ
ਲੋਕਾਂ ਦਾ ਇਹੀ ਹੈ ਕਿ ਆਪਾਂ ਹਰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ, ਘਰ ਕੋਠੇ ਤੇ ਜਾ ਕੇ, ਟੈਂਕੀ ਦੇ ਉੱਪਰ ਜਾ ਕੇ ਵੱਡਾ ਝੰਡਾ ਆਪਾਂ ਲਹਿਰਾਉਣਾ ਚਾਹੁੰਦੇ ਹਾਂ ਜੀ। ਐਡਾ ਕੁ ਲੋਕਾਂ ਦਾ ਉਤਸ਼ਾਹ ਹੈ, ਖੁਸ਼ ਲੋਕੀ ਇੰਨੇ ਖੁਸ਼ ਨੇ ਕਿ ਇਹ ਚੱਲਦਾ ਰਹੇ, ਇਹ ਇੱਦਾਂ ਕਿ 12 ਮਹੀਨੇ ਚੱਲਦਾ ਰਹੇ, ਇੱਦਾਂ ਦਾ ਮਾਹੌਲ ਹੈ ਇਹ ਪੂਰਾ।
ਫਿਰ? ਡਿਮਾਂਡ ਕੀ ਕੀ ਹੈ ਲੋਕਾਂ ਦੀ?
ਡਿਮਾਂਡ ਲੋਕਾਂ ਦੀ ਜੀ, ਸਾਡੇ ਕੋਲ ਭਗਵਾਨ ਜੀ ਦੇ ਘਰ ਲੜੀਆਂ ਲੱਗਣੀਆਂ ਚਾਹੀਦੀਆਂ, ਆਪਣੇ ਆਪਣੇ ਘਰ ਲੜੀਆਂ ਦਾ ਮਾਹੌਲ ਬਣਾਉਣਾ ਚਾਹੀਦਾ। ਦੀਵਾਲੀ ਦੀਵੇ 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 ਜਗਾਉਣੇ ਚਾਹੀਦੇ ਆ। ਇਸ ਤਰ੍ਹਾਂ ਕਰਕੇ ਉਹ ਲੋਕੀ ਕਹਿ ਰਹੇ ਕਿ ਸਾਨੂੰ ਭਗਵਾਨ ਦਾ ਘਰ ਅਭਿਸ਼ੇਕ ਹੋਣਾ ਚਾਹੀਦਾ ਸਾਡੇ ਘਰ।
ਹੁਣ ਤੁਹਾਡੇ ਕੋਲ ਇੱਥੇ ਰਾਮ ਮੰਦਿਰ ਦੇ ਉਹ, ਰਾਮ ਦਰਬਾਰ ਦੀਆਂ ਮੂਰਤੀਆਂ ਹੈਗੀਆਂ, ਉਹ ਵੀ ਮੰਗ ਕੀਤੀ ਲੋਕਾਂ ਨੇ।
ਰਾਮ ਦਰਬਾਰ ਜੀ ਬਹੁਤ ਬਹੁਤ ਜ਼ਿਆਦਾ ਡਿਮਾਂਡ ਹੋਈ ਹੈ ਜੀ। ਮੈਂ ਦੱਸਣਾ ਪਿਆ ਜੀ, ਕਿਤੇ ਮੈਂ ਤਿੰਨ ਪੇਟੀਆਂ ਮਾਰਬਲ ਦੀਆਂ ਰਾਮ ਦਰਬਾਰ ਮੰਗਾਏ ਆ, ਮਾਰਬਲ ਦੇ। ਇੰਨੀ ਡਿਮਾਂਡ ਹੈ ਕਿ ਸਾਨੂੰ ਵਧੀਆ ਤੋਂ ਵਧੀਆ ਰਾਮ ਦਰਬਾਰ ਦਿਓ ਜੀ, ਵਧੀਆ ਵਧੀਆ ਲੁੱਕ ਦੇ ਵਿੱਚ। ਮੈਂ ਹੈਰਾਨ ਹੋ ਗਿਆ ਕਿ ਮੇਰੇ ਕੋਲ ਇੱਦਾਂ ਅਪ ਡਾਊਨ ਹੋ ਰਿਹਾ। ਮੈਂ ਕਦੀ ਰੋਜ਼ ਅੰਮ੍ਰਿਤਸਰ, ਰੋਜ਼ ਜਲੰਧਰ, ਰੋਜ਼ ਲੁਧਿਆਣੇ, ਰੋਜ਼ ਮਥੁਰਾ ਤੋਂ ਸਮਾਨ ਮੰਗਾ ਰਿਹਾ ਮੈਂ, ਇਹ ਲੋਕੀ ਲੈ ਕੇ ਜਾਈ ਜਾ ਰਹੇ ਆ ਜੀ।
ਇੱਕ ਅਯੋਧਿਆ ਦਾ ਮਾਡਲ ਵੀ ਤੁਹਾਡੇ ਕੋਲ ਮੰਦਿਰ ਦਾ, ਇਸ ਤਰ੍ਹਾਂ ਹੀ ਦੱਸ।
ਹਾਂਜੀ, ਅਯੋਧਿਆ ਦਾ ਮਾਡਲ ਜੀ ਹਾਂ, ਅਯੋਧਿਆ ਦਾ ਮਾਡਲ ਬਹੁਤ ਸ਼ਾਨਦਾਰ ਆਇਆ ਵਾ ਕਿ ਉਹ ਬਹੁਤ ਜ਼ਿਆਦਾ ਲੋਕੀ ਖੁਸ਼ ਹੋ ਕੇ ਲੈ ਕੇ ਜਾ ਰਹੇ ਆ ਆਪਣੇ ਦਫ਼ਤਰਾਂ ਦੇ ਵਿੱਚ, ਆਪਣੇ ਕਿਸੇ ਨੂੰ ਗਿਫਟ ਕਰਨ ਵਾਸਤੇ ਵੀ ਸਰੋਪਿਤ ਕਰਦੇ ਪਏ ਜੀ।